ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਲੌਰ ਟੂਲ ਪਲਾਜ਼ਾ ਦੇ ਕੋਲ ਜਿਹੜੀ ਗਊਸ਼ਾਲਾ ਬਣੀ ਹੋਈ ਹੈ, ਉੱਥੇ ਅਸੀਂ ਇਹ ਤੂੜੀ ਜਿਹੜੀ ਹੈਗੀ ਉਹ ਲੈ ਕੇ ਪਹੁੰਚੇ ਹਾਂ। ਇਹ ਤੂੜੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਰਦਾਰ ਰੇਸ਼ਮ ਸਿੰਘ ਜੀ, ਕੈਨੇਡਾ ਨਿਵਾਸੀ, ਉਹਨਾਂ ਵੱਲੋਂ ਭੇਜੀ ਗਈ ਹੈ। ਵੱਖ-ਵੱਖ ਥਾਵਾਂ 'ਤੇ ਲੋੜ ਮੁਤਾਬਕ ਉਹ ਹਰ ਥਾਂ 'ਤੇ ਇਹੋ ਜਿਹੇ ਉਪਰਾਲੇ ਜਿਹੜੇ ਹੈਗੇ ਆ ਉਹ ਕਰਦੇ ਰਹਿੰਦੇ ਨੇ। ਸੋ ਅਸੀਂ ਇਸ ਵਾਰ ਇਹ ਤੂੜੀ ਇੱਥੇ ਲੈ ਕੇ ਪਹੁੰਚੇ ਹਾਂ। ਕੋਈ ਤਕਰੀਬਨ 15 ਤੋਂ 20 ਕੁਆਂਟਲ ਰੋਜ਼ ਦੀ ਲਾਗਤ ਹੈ ਜਿਹੜੀ ਇੱਥੇ ਗਊਸ਼ਾਲਾ ਦੇ ਵਿੱਚ ਤੂੜੀ ਵਰਤੀ ਜਾਂਦੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਗਊਆਂ ਦੇ ਵਿੱਚ ਦੁੱਧ ਵਾਲੀ ਕੋਈ ਟਾਵੀਂ ਹੈ ਅਤੇ ਸੇਵਾ ਵਾਲੀਆਂ ਜ਼ਿਆਦੀਆਂ ਨੇ। ਇਹ ਤਕਰੀਬਨ ਸਾਰੀਆਂ ਸੇਵਾ ਵਾਲੀਆਂ ਨੇ, ਲੋਕਾਂ ਵੱਲੋਂ ਛੱਡੀਆਂ ਗਈਆਂ। ਲੋਕੀ ਮਾਰ ਕੁੱਟ ਕਰਦੇ ਆ ਜਾਂ ਦੁੱਧ ਪੀ ਕੇ ਛੱਡ ਦਿੰਦੇ ਨੇ, ਇਹੋ ਜਿਹੇ ਬਹੁਤ ਜਿਹੜੇ ਕੇਸ ਆਉਂਦੇ ਨੇ, ਉਹ ਸਾਰੀਆਂ ਇਹਨਾਂ ਨੇ ਰੱਖੀਆਂ ਹੋਈਆਂ ਅਤੇ ਗਊਆਂ ਦੀ ਸਹੂਲਤ ਦੇ ਵਾਸਤੇ ਉੱਧਰ ਪੱਖੇ ਵੀ ਲਾਏ ਹੋਏ ਆ। ਕੋਈ 10 ਕੁ ਗਊਆਂ ਮੈਨੂੰ ਦੱਸਿਆ ਇਹਨਾਂ ਨੇ, ਮਤਲਬ ਜਿਹੜੇ ਚਲਾ ਰਹੇ ਨੇ ਇਹ ਗਊ ਧਾਮ, ਕੋਈ 10 ਕੁ ਗਾਈਆਂ ਦੁੱਧ ਵਾਲੀਆਂ ਨੇ, ਬਾਕੀ ਸਾਰੀਆਂ ਸੇਵਾ ਵਾਲੀਆਂ ਹੀ ਨੇ। ਕੋਈ 15-20 ਕੁਆਂਟਲ ਜਿਹੜੀ ਰੋਜ਼ ਦੀ ਲਾਗਤ ਇੱਥੋਂ ਦੀ ਹੈਗੀ ਹੈ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਜੇ ਸੇਵਾ ਕਿਸੇ ਦਾ ਵਿਚਾਰ ਬਣਦਾ ਕਿ ਸੇਵਾ ਕੀਤੀ ਜਾਵੇ ਤੇ ਇਹੋ ਜਿਹੇ ਗਊਸ਼ਾਲਾਵਾਂ ਜਿਹੜੀਆਂ ਹੈਗੀਆਂ ਉਹ ਦੇਖ ਕੇ ਇੱਥੇ ਜ਼ਰੂਰ ਪਹੁੰਚ ਕੀਤੀ ਜਾਵੇ। ਗਊਸ਼ਾਲਾ ਦੇ ਨਾਲ ਨਾਲ ਇਹ ਅਨਾਥ ਆਸ਼ਰਮ ਵੀ ਚਲਾਉਂਦੇ ਨੇ। ਗਰੀਬ ਲੜਕੀਆਂ ਦੇ ਵਿਆਹ, ਲੋੜ ਮੁਤਾਬਕ ਜਿਨ੍ਹਾਂ ਪਰਿਵਾਰਾਂ ਨੂੰ ਕੋਈ ਜ਼ਰੂਰਤ ਹੈ ਕਿਸੇ ਚੀਜ਼ ਦੀ, ਉਹ ਵੀ ਇਹਨਾਂ ਦੇ ਦੁਆਰਾ ਜਿਹੜੀ ਹੈਗੀ ਉਹ ਸਹਾਇਤਾ ਕੀਤੀ ਜਾਂਦੀ ਹੈ। ਅਤੇ ਸਭ ਤੋਂ ਵਧੀਆ ਗੱਲ ਤਾਂ ਮੈਨੂੰ ਇਹ ਲੱਗੀ ਕਿ ਗਊਸ਼ਾਲਾ ਦੇ ਨਾਲ ਨਾਲ ਅਨਾਥ ਆਸ਼ਰਮ ਵੀ ਇਹਨਾਂ ਵੱਲੋਂ ਚਲਾਇਆ ਜਾਂਦਾ ਹੈ। ਸੋ ਧੰਨਵਾਦ ਸਾਰੇ ਵੀਰਾਂ ਦਾ। ਸ੍ਰੀ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਿਰਧ ਪਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਤਨ ਦਾਰਾ ਸੰਪਤ ਸਗਲ, ਤਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ, ਨਾਨਕ ਸਾਚੀ ਜਾਨ।
ਪਤਿਤ ਉਧਾਰਨ ਮੈਂ ਹਰਨ, ਹਰ ਅਨਾਥ ਕੇ ਨਾਥ।